ਮਿਥਿਆ ਤਨ ਧਨ ਕੁਟੰਬ ਸਬਾਇਆ।
ਤੇ ਸਾਧ ਸੰਗਤ, ਮਿਥਿਆ ਦਾ ਅਰਥ ਹੁੰਦਾ ਝੂਠ, ਮਿਥਿਆ ਦਾ ਅਰਥ ਹੁੰਦਾ ਨਾਸਵਾਨ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਾਈ ਤਨ ਕੀ ਹੈ ਜਿਹੜਾ ਇਹ ਸਰੀਰ ਹੈ, ਤੇ ਧਨ ਜਿਹੜਾ ਪਦਾਰਥ ਹੈ, ਤੇ ਕੁਟੰਬ ਜਿੰਨੇ ਵੀ ਤੇਰੇ ਸੰਬੰਧੀ ਨੇ, ਭੈਣ ਭਰਾ ਪੁੱਤਰ ਧੀਆਂ, ਸਬਾਇਆ ਭਾਵ ਜੋ ਤੇਰੀ ਧਰਮ ਸੁਪਤਨੀ ਤੋਂ ਸੰਬੰਧ ਦੇ ਨਾਲ ਜਿਤਨੇ ਵੀ ਸੰਸਾਰ ਦੇ ਵਿੱਚ ਇਹ ਕੁਟੰਬ ਬਣਿਆ ਹੈ, ਪੁੱਤਰ ਧੀਆਂ ਇਤਿਆਦਿਕ, ਇਹ ਸਾਰਾ ਕੁਝ ਹੀ ਮਿਥਿਆ ਕੀ ਇਹ ਝੂਠ ਹੈ।
ਮਿਥਿਆ ਹਉਮੈ ਮਮਤਾ ਮਾਇਆ।
ਭਾਈ ਜਿਹੜੀ ਮਾਇਆ ਦੀ ਮਮਤਾ ਹੈ ਨਾ, ਕਿਉਂਕਿ ਮਾਇਆ ਦੀ ਮਮਤਾ ਦੇ ਵਿੱਚੋਂ ਹਉਮੈ ਪੈਦਾ ਹੁੰਦੀ ਹੈ। ਮਾਇਆ ਔਰ ਮਾਇਆ ਦੀ ਮਮਤਾ ਔਰ ਮਮਤਾ ਦੇ ਵਿੱਚੋਂ ਪੈਦਾ ਹੋਣ ਵਾਲੀ ਹਉਮੈ, ਇਹ ਵੀ ਸਾਰਾ ਕੁਝ ਮਿਥਿਆ ਕੀ ਇਹ ਝੂਠ ਹੈ, ਨਾਸਵੰਤ ਹੈ।
ਮਿਥਿਆ ਰਾਜ ਜੋਬਨ ਧਨ ਮਾਲ।
ਮਿਥਿਆ ਕੀ ਇਹ ਝੂਠ ਹੈ। ਰਾਜ ਜਿਹੜਾ ਭਾਈ ਰਾਜ ਸਤਾ ਮਿਲੀ ਹੈ, ਰਾਜੇ ਮਹਾਰਾਜੇ ਅੱਜ ਦੇ ਸਮੇਂ ਦੇ ਅੰਦਰ ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਜਿੰਨੇ ਵੀ ਇਹ ਅਹੁਦੇ ਨੇ ਰਾਜ ਭਾਗ ਦੇ, ਜਿਹੜੀ ਜਵਾਨੀ ਹੈ, ਜਿਸ ਜਵਾਨੀ ਦੇ ਮਾਣ ਦੇ ਵਿੱਚ ਬਹੁਤ ਸੰਸਾਰ ਤੇ ਆਪਣਾ ਬਲ ਦਿਖਾਉਂਦਾ ਹੈ, ਆਪਣੇ ਜੌਹਰ ਦਿਖਾਉਂਦਾ ਹੈ, ਐਸਾ ਜੋਬਨ ਔਰ ਧਨ ਕਹੀਏ ਜਿਹੜਾ ਧਨ ਕਹੀਏ ਪਦਾਰਥ ਜੋ ਮਾਇਆ ਹੈ ਮਾਲ। ਸਾਧ ਸੰਗਤ ਮਾਲ ਦੇ ਵਿੱਚ ਆ ਜਾਂਦਾ ਹੈ ਹਾਥੀ, ਘੋੜੇ, ਰਥ, ਔਰ ਅੱਜ ਦੇ ਸਮੇਂ ਦੇ ਵਿੱਚ ਕਹਿ ਸਕਦੇ ਹਾਂ ਗੱਡੀਆਂ, ਮੋਟਰ ਆਦਿਕ, ਇਹ ਸਾਰਾ ਕੁਛ ਜਿਹੜਾ ਮਾਲ ਧਨ ਹੈ, ਪਦਾਰਥ ਹੈ, ਜਵਾਨੀ ਹੈ ਔਰ ਰਾਜ ਭਾਗ ਹੈ, ਸਤਿਗੁਰੂ ਕਹਿੰਦੇ ਸਭ ਮਿਥਿਆ ਹੈ ਭਾਈ, ਝੂਠ ਹੈ।
ਮਿਥਿਆ ਕਾਮ ਕ੍ਰੋਧ ਬਿਕਰਾਲ।
ਬਿਕਰਾਲ ਕੀ ਹੈ ਜਿਹੜੇ ਭਿਆਨਕ ਰੂਪ ਦੇ ਵਿੱਚ ਕਾਮ ਅਤੇ ਕ੍ਰੋਧ ਇਸ ਮਨੁੱਖੀ ਜ਼ਿੰਦਗੀ ਨੂੰ ਚਿੰਬੜੇ ਹੋਏ ਨੇ। ਬਿਕਰਾਲ ਦਾ ਅਰਥ ਭਿਆਨਕ ਹੁੰਦਾ ਹੈ ਤੇ ਕਾਮ ਅਤੇ ਕ੍ਰੋਧ ਇਹ ਜਿਹੜੇ ਸੰਸਾਰ ਦੇ ਅੰਦਰ ਮਨੁੱਖੀ ਜੀਵਨ ਤੇ ਸਵਾਰ ਨੇ, ਮਨੁੱਖੀ ਜੀਵਨ ਤੇ ਭਾਰੂ ਨੇ, ਇਹ ਸਭ ਕੁਝ ਮਿਥਿਆ ਹੈ, ਸਭ ਕੁਝ ਝੂਠ ਹੈ।
ਮਿਥਿਆ ਰਥ ਹਸਤੀ ਅਸਬ ਵਸਤਰਾ।
ਭਾਈ ਮਿਥਿਆ ਹੈ, ਝੂਠ ਹੈ ਕਿ ਰਥ, ਪੁਰਾਣੇ ਸਮਿਆਂ ਦੇ ਵਿੱਚ ਰਥ ਜਿਹੜੀ ਜਿਹਦੇ ਕੋਲ ਰਥ ਹੁੰਦਾ ਸੀ ਉਹਦੀ ਬੜੀ ਵੱਡੀ ਮਹਿਮਾ ਹੁੰਦੀ ਸੀ। ਹਸਤੀ ਜਿਨ੍ਹਾਂ ਨੇ ਹਾਥੀ ਰੱਖੇ ਹੋਏ ਸੀ, ਬੜੇ ਸ਼ਾਹੂਕਾਰ ਮੰਨੇ ਸੀ। ਅਸਬ ਜਿਹੜੇ ਘੋੜੇ ਰੱਖੇ ਹੋਏ ਸੀ, ਅਸਬ ਨੌ ਘੋੜੇ ਦਾ ਹੈ। ਤੇ ਬਸਤਰ ਚੰਗੇ ਚੰਗੇ ਜੜੀਦਾਰ, ਮਹਿੰਗੇ ਮਹਿੰਗੇ ਮੁੱਲ ਦੀਆਂ ਪੁਸ਼ਾਕਾਂ, ਮਹਿੰਗੇ ਮਹਿੰਗੇ ਮੁੱਲ ਦੇ ਕੱਪੜੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਸਾਰਾ ਕੁਝ ਹੀ ਮਿਥਿਆ ਹੈ, ਝੂਠ ਹੈ।
ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ।
ਰੰਗ ਸੰਗ ਮਾਇਆ, ਰੰਗ ਨੌ ਪ੍ਰੇਮ ਦਾ ਹੈ, ਰੰਗ ਨੌ ਆਨੰਦ ਦਾ ਹੈ, ਸੰਗ ਨੌ ਸਾਥ ਦਾ ਹੈ। ਭਾਈ ਜਿਹੜਾ ਮਾਇਆ ਦਾ ਆਨੰਦ ਅਤੇ ਮਾਇਆ ਦਾ ਸਾਥ ਹੈ, ਇਹ ਵੀ ਮਿਥਿਆ ਹੈ, ਝੂਠ ਹੈ। ਔਰ ਇਸੇ ਤਰ੍ਹਾਂ ਮਾਇਆ ਪੇਖ ਹਸਤਾ, ਜਿਹੜੀ ਮਾਇਆ ਨੂੰ ਦੇਖ ਦੇਖ ਕੇ ਤੂੰ ਖੁਸ਼ ਹੋ ਰਿਹਾ ਹੈ, ਇਹ ਵੀ ਮਿਥਿਆ ਕੀ ਇਹ ਝੂਠ ਹੈ। ਤੇ ਇਉਂ ਸਾਧ ਸੰਗਤ ਐਸਾ ਜੋ ਮਾਇਆ ਦਾ ਸਰੂਪ ਹੈ, ਸਤਿਗੁਰੂ ਕਹਿੰਦੇ ਮਾਇਆ ਨੂੰ ਜਿਹੜਾ ਦੇਖ ਕੇ ਹੱਸਦਾ ਹੈ, ਖੁਸ਼ ਹੁੰਦਾ ਇਹ, ਔਰ ਮਾਇਆ ਦਾ ਜਿਹੜਾ ਸਾਥ ਹੈ ਔਰ ਮਾਇਆ ਦਾ ਜੋ ਆਨੰਦ ਹੈ, ਇਹ ਸਭ ਕੁਝ ਮਿਥਿਆ ਹੈ, ਝੂਠ ਹੈ।
ਮਿਥਿਆ ਧ੍ਰੋਹ ਮੋਹ ਅਭਿਮਾਨ।
ਮਿਥਿਆ ਹੈ, ਝੂਠ ਹੈ ਕਿ ਧਰੋ, ਜਿਹੜਾ ਤੂੰ ਨਾਨਾ ਪ੍ਰਕਾਰ ਦੇ ਸੰਸਾਰ ਦੇ ਵਿੱਚ ਛਲ ਕਰਦਾ ਹੈ ਇਸ ਮਾਇਆ ਨੂੰ ਇਕੱਠੀ ਕਰਨ ਵਾਸਤੇ, ਇਹ ਵੀ ਝੂਠ ਹੈ, ਮਿਥਿਆ ਹੈ। ਮੋਹ ਜਿਹੜਾ ਪਰਿਵਾਰ ਦੇ ਨਾਲ, ਸਨੇਹੀਆਂ ਦੇ ਨਾਲ ਜਿਹੜਾ ਮੋਹ ਲਾਇਆ ਹੈ, ਇਹ ਮੋਹ ਵੀ ਮਿਥਿਆ ਹੈ। ਇਸੇ ਤਰ੍ਹਾਂ ਅਭਿਮਾਨ, ਜਿਹੜਾ ਤੂੰ ਦੇਹੀ ਦਾ ਅਭਿਮਾਨ ਕਰਦਾ, ਹੰਕਾਰ ਕਰਦਾ ਔਰ ਇਹ ਸੋਚਦਾ ਕਿ ਮੇਰੇ ਵਰਗਾ ਇਸ ਸੰਸਾਰ ਤੇ ਕੋਈ ਨਹੀਂ, ਇਸ ਆਪਣੀ ਹੰਕਾਰ ਦੇ ਵਿੱਚ ਆ ਕੇ ਸੰਸਾਰ ਦੇ ਮੋਹ ਵਾਸਤੇ ਔਰ ਲੋਕਾਂ ਦੇ ਨਾਲ ਧਰੋਹ ਕੀ ਇਹ ਠੱਗੀਆਂ ਮਾਰਦਾ, ਛਲ ਕਰਦਾ, ਇਹ ਸਭ ਕੁਝ ਮਿਥਿਆ ਕਹੀਏ ਝੂਠ ਹੈ।
ਮਿਥਿਆ ਆਪਸ ਊਪਰ ਕਰਤ ਗੁਮਾਨ।
ਆਪਣੇ ਉੱਪਰ ਜਿਹੜਾ ਤੂੰ ਬਹੁਤ ਵੱਡਾ ਗੁਮਾਨ ਕੀ ਇਹ ਹੰਕਾਰ ਕਰਦਾ ਕਿ ਮੇਰੇ ਵਰਗਾ ਸੰਸਾਰ ਤੇ ਕੋਈ ਹੋਰ ਹੈ ਨਹੀਂ, ਇਹ ਸਭ ਮਿਥਿਆ ਹੈ। ਇਹ ਹੰਕਾਰ ਕੀਤਾ ਸੀ ਸਤਯੁਗ ਵਿੱਚ ਹਰਨਾਕਸ਼ ਨੇ, ਇਹ ਹੰਕਾਰ ਕੀਤਾ ਸੀ ਤ੍ਰੇਤੇ ਦੇ ਵਿੱਚ ਰਾਵਣ ਨੇ, ਇਹ ਹੰਕਾਰ ਕੀਤਾ ਸੀ ਦੁਆਪਰ ਦੇ ਵਿੱਚ ਕੰਸ ਨੇ, ਇਹ ਹੰਕਾਰ ਕੀਤਾ ਸੀ ਦੁਆਪਰ ਦੇ ਵਿੱਚ ਸਾਧ ਸੰਗਤ ਦੁਰਯੋਧਨ ਨੇ, ਇਹ ਹੰਕਾਰ ਕੀਤਾ ਸੀ ਕਲਯੁਗ ਦੇ ਵਿੱਚ ਔਰੰਗਜ਼ੇਬ ਨੇ, ਤੇ ਇਹ ਹੰਕਾਰ ਕੀਤਾ ਸੀ ਸ਼ਾਹ ਸਿਕੰਦਰ ਨੇ। ਇਹ ਸਭ ਕੁਝ ਜੋ ਹੈ ਇਹ ਮਿਥਿਆ ਹੈ, ਜਿਹੜਾ ਤੂੰ ਆਪਣੇ ਆਪ ਦੇ ਉੱਤੇ ਇੰਨਾ ਮਾਨ ਕਰਦਾ ਹੈ। ਕਿਉਂਕਿ ਸੰਸਾਰ ਤੋਂ ਜਦੋਂ ਜਾਏਗਾ, ਚੱਲੇ ਜਵਾਰੀ ਦੋਏ ਹੱਥ ਚਾਰ, ਇਉਂ ਸਾਧ ਸੰਗਤ ਖਾਲੀ ਸੰਸਾਰ ਤੋਂ ਜਾਣਾ ਪੈਂਦਾ ਹੈ।
ਅਸਥਿਰ ਭਗਤ ਸਾਧ ਕੀ ਸਰਣ।
ਇਉਂ ਸਾਧ ਸੰਗਤ ਪੰਜਵੀਂ ਅਸ਼ਟਪਦੀ ਦੇ ਚੌਥੇ ਪਦ ਦੇ ਅਖੀਰ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਨੇ ਅਸਥਿਰ। ਅਸਥਿਰ ਦਾ ਅਰਥ ਹੁੰਦਾ ਸਥਿਰ ਰਹਿਣ ਵਾਲੀ। ਭਾਈ ਜੇ ਕੋਈ ਸੰਸਾਰ ਦੇ ਵਿੱਚ ਸਥਿਰ ਰਹਿਣ ਵਾਲੀ ਕੋਈ ਸੱਚ ਸਰੂਪ ਸ਼ਕਤੀ ਹੈ, ਜਿਸ ਸ਼ਕਤੀ ਨੇ ਇਸ ਜੀਵਨ ਦੇ ਕੰਮ ਆਉਣਾ ਹੈ, ਪ੍ਰਭੂ ਦੀ ਭਗਤੀ ਹੈ ਔਰ ਸਾਧ ਕੀ ਸ਼ਰਨ, ਜਿਹੜੇ ਨਾਮ ਜਪਣ ਵਾਲੇ, ਜਿਨ੍ਹਾਂ ਨੇ ਜਿਹੜਾ ਮਨ ਹੈ ਇਹ ਅਸਾਧ ਮਨ ਨੂੰ ਜਿਨ੍ਹਾਂ ਨੇ ਸਾਧ ਲਿਆ, ਐਸੇ ਜੋ ਸੰਤ ਜਨ ਹਨ। ਸੰਤਨ ਮੋਕੋ ਕੁੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੇਗੋ। ਐਸੇ ਨਾਮ ਜਪਣ ਵਾਲੇ ਪਰਮਾਤਮਾ ਵਾਹਿਗੁਰੂ ਦੇ ਪਿਆਰੇ ਨੇ, ਉਹਨਾਂ ਦੀ ਜਿਹੜੀ ਸ਼ਰਨ ਹੈ ਉਹੀ ਸਥਿਰ ਕੀ ਇਹ ਸੰਸਾਰ ਦੇ ਵਿੱਚ ਰਹਿਣ ਵਾਲੀ ਹੈ।
ਨਾਨਕ ਜਪ ਜਪ ਜੀਵੈ ਹਰਿ ਕੇ ਚਰਨ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੰਜਵੇਂ ਸਰੂਪ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਉਚਾਰਨ ਕਰਦੇ ਨੇ ਕਿ ਹੇ ਜੀਵ, ਹਰ ਕੇ ਚਰਨ, ਜੋ ਹਰੀ ਵਾਹਿਗੁਰੂ ਪਰਮੇਸ਼ਰ ਦੇ ਚਰਨ ਹਨ, ਜੋ ਹਰੀ ਵਾਹਿਗੁਰੂ ਪਰਮੇਸ਼ਰ ਦੇ ਜੋ ਪਿਆਰੇ ਚਰਨ ਹਨ, ਜਪ ਜਪ ਜੀਵੈ, ਜਿਹੜੇ ਨਾਮ ਜਪਣ ਵਾਲੇ ਨੇ, ਜਿਹੜੇ ਬੰਦਗੀ ਕਰਨ ਵਾਲੇ ਨੇ, ਉਹਨਾਂ ਦਾ ਜੀਵਨ ਕੀ ਹੈ? ਪਰਮੇਸ਼ਰ ਦੇ ਚਰਨਾਂ ਦਾ ਧਿਆਨ, ਪਰਮੇਸ਼ਰ ਦੇ ਚਰਨਾਂ ਦਾ ਜਾਪ, ਪਰਮੇਸ਼ਰ ਨੂੰ ਜਪਣਾ, ਪਰਮੇਸ਼ਰ ਨੂੰ ਧਿਆਉਣਾ। ਜਪ ਜਪ ਜੀਵੈ। ਉਹ ਤਾਂ ਇਹ ਸੋਚਦੇ ਨੇ ਕਿ ਅਸੀਂ ਜਿਉਂਦੇ ਹੀ ਤਾਂ ਕਿ ਜੇ ਪਰਮੇਸ਼ਰ ਨੂੰ ਜਪਦੇ ਹਾਂ। ਹਰੀ ਦੇ ਚਰਨ, ਜੋ ਹਰੀ ਕੀ ਇਹ ਸੰਸਾਰ ਨੂੰ ਹਰਿਆਂ ਭਰਿਆਂ ਕਰਨ ਵਾਲਾ ਵਾਹਿਗੁਰੂ ਹੈ, ਐਸੇ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਨੂੰ ਜਪ ਜਪ ਕੇ ਭਾਈ ਸੰਸਾਰ ਦੇ ਵਿੱਚ ਜੀਵ ਜਿਉਂਦੇ ਨੇ। ਤੇ ਹੁਣ ਸਵਾਲ ਹੈ ਕਿ ਮਰਦੇ ਕਿਉਂ ਨੇ? ਤੇ ਸਤਿਗੁਰੂ ਨੇ ਇਹ ਵੀ ਨਿਰਣਾ ਕੀਤਾ ਹੈ, ਮਰਨੰ ਬਿਸਰੰ ਗੋਬਿੰਦ ਹੈ, ਜੀਵਨੰ ਹਰ ਨਾਮ ਧਿਆਵਣੈ। ਜਿਉਂਦਾ ਕੌਣ ਹੈ? ਜਿਹਨੇ ਭਾਈ ਪਰਮੇਸ਼ਰ ਦਾ ਨਾਮ ਧਿਆਇਆ। ਮਰਿਆ ਕੌਣ ਹੈ? ਜਿਹੜਾ ਪਰਮੇਸ਼ਰ ਦੇ ਨਾਮ ਨੂੰ ਭੁੱਲ ਗਿਆ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਤੇ ਉਹ ਐਸੇ ਜਿਹੜੇ ਭਗਤੀ ਕਰਨ ਵਾਲੇ ਸਾਧੂ ਜਨ ਹਨ, ਉਹਨਾਂ ਦੀ ਸ਼ਰਨ ਦੇ ਵਿੱਚ ਪੈ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਪ ਜਪ ਜੀਵੈ ਸਵਾਸ ਸਵਾਸ ਭਾਈ ਹਰੀ ਕਹੀਏ, ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਇਉਂ ਸੰਸਾਰ ਦੇ ਵਿੱਚ ਜੀਵੈ ਕਿ ਇਹ ਜੀਵਨ ਪ੍ਰਾਪਤ ਹੁੰਦਾ ਹੈ। ਗੁਰੂ ਦੇ ਚਰਨਾਂ ਦੇ ਵਿੱਚ ਐਸੀ ਬਖਸ਼ਿਸ਼ ਹੈ।
ਮਿਥਿਆ ਸ਼ਰਵਨ ਪਰ ਨਿੰਦਾ ਸੁਨਹਿ।
ਕਿ ਮਿਥਿਆ ਕਹੀਏ ਭਾਈ ਝੂਠ ਹੈ, ਸ਼ਰਵਨ ਭਾਵ ਜੋ ਕੰਨਾਂ ਦੇ ਨਾਲ, ਪਰ ਨਿੰਦਾ ਜਿਹੜੀ ਪਰਾਈ ਨਿੰਦਿਆ ਨੂੰ ਤੂੰ ਸੁਣ ਰਿਹਾ ਹੈ। ਸ਼ਰਵਨ ਦਾ ਅਰਥ ਕੰਨ ਹੁੰਦਾ ਹੈ ਤੇ ਪਰ ਦਾ ਅਰਥ ਹੈ ਪਰਾਈ, ਕਿਉਂਕਿ ਇਸ ਮਨ ਦਾ ਇੱਕ ਐਸਾ ਸੁਭਾਅ ਹੈ, ਇਹਨੂੰ ਆਪਣੀ ਵਡਿਆਈ ਔਰ ਦੂਸਰੇ ਦੀ ਨਿੰਦਿਆ, ਇਹਦੇ ਵਿੱਚੋਂ ਬਹੁਤ ਰਸ ਆਉਂਦਾ ਹੈ। ਆਪਣੀ ਵਡਿਆਈ ਲਈ ਵੀ ਯਤਨ ਕਰਦਾ ਹੈ ਔਰ ਦੂਸਰੇ ਦੀ ਨਿੰਦਿਆ ਲਈ ਵੀ ਯਤਨ ਕਰਦਾ ਹੈ। ਤੇ ਸਤਿਗੁਰੂ ਕਹਿੰਦੇ ਭਾਈ ਦੋਵੇਂ ਗੱਲਾਂ ਮਿਥਿਆ ਨੇ, ਝੂਠੀਆਂ ਨੇ, ਪਰਾਈ ਦੀ ਨਿੰਦਿਆ ਔਰ ਜੋ ਆਪਣੀ ਵਡਿਆਈ, ਇਸ ਕਰਕੇ ਮਿਥਿਆ ਹੈ ਜਿਹੜਾ ਪਰਾਈ ਦੀ ਨਿੰਦਿਆ ਸਰਵਨ ਕੀਏ ਕੰਨਾਂ ਦੇ ਨਾਲ ਜੋ ਸੁਣਨੀ ਹੈ।
ਮਿਥਿਆ ਹਸਤ ਪਰ ਦਰਬ ਕੋ ਹਿਰਹੈ।
ਮਿਥਿਆ ਹਨ ਐਸੇ ਹੱਥ, ਝੂਠੇ ਨੇ ਉਹ ਹੱਥ ਜਿਹੜੇ ਪਰ ਦਰਬ ਕੋ ਹਿਰਹੈ, ਜਿਹੜੇ ਪਰਾਏ ਦੇ ਦਰਬ ਕੀਏ ਧਨ ਨੂੰ ਹਿਰਹੈ ਕੀਏ ਖੋਹੰਦੇ ਨੇ, ਝੂਠੇ ਨੇ ਐਸੇ ਹੱਥ। ਸਿਕੰਦਰ ਜਦੋਂ ਸੰਸਾਰ ਤੋਂ ਮਰਿਆ, ਬਿਲਕੁਲ ਅੰਤਮ ਸਮੇਂ ਜਦੋਂ ਸਿਆਣਿਆਂ ਨੇ ਵੇਖਿਆ ਕਿ ਹੁਣ ਇਹਨੇ ਰਹਿਣਾ ਨਹੀਂ, ਕਹਿੰਦੇ ਬਾਦਸ਼ਾਹ ਜਾਂਦੀ ਵਾਰ ਕੋਈ ਸਿੱਖਿਆ ਦੇ ਦਿਓ। ਕਹਿੰਦੇ ਬਸ ਸਿੱਖਿਆ ਇਹੀ ਹੈ, ਜਦੋਂ ਮੇਰੀ ਅਰਥੀ ਘਰੋਂ ਲੈ ਕੇ ਚੱਲੋ, ਮੇਰੇ ਹੱਥ ਅਰਥੀ ਤੋਂ ਬਾਹਰ ਕੱਢ ਦੇਣੇ। ਕਹਿੰਦੇ ਜੀ ਉਹ ਕਿਉਂ? ਇਹ ਤਾਂ ਭਿਖਾਰੀਆਂ ਵਰਗੀ ਦਸ਼ਾ ਹੈ। ਕਹਿੰਦੇ ਅਸਲ ਦੇ ਵਿੱਚ ਜਿਨ੍ਹਾਂ ਹੱਥਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਚੰਗੇ ਕਰਮ ਨਾ ਕਮਾਏ ਹੋਣ, ਜਿਨ੍ਹਾਂ ਨੇ ਕੋਈ ਸ਼ੁਭ ਕਰਮ ਨਾ ਕੀਤੇ ਹੋਣ, ਉਹ ਭਾਈ ਐਸੇ ਝੂਠੇ ਜਿਹੜੇ ਹੱਥ ਨੇ, ਉਹ ਇਸੇ ਤਰ੍ਹਾਂ ਚੱਲੇ ਜਵਾਰੀ ਦੋਏ ਹੱਥ ਚਾਰ ਇਉਂ ਖਾਲੀ ਜਾਂਦੇ ਨੇ ਸੰਸਾਰ ਤੋਂ, ਤਾਂ ਕਿ ਦੁਨੀਆ ਦੇਖ ਲਵੇ ਕਿ ਸੰਸਾਰ ਦੇ ਵਿੱਚ ਰਹਿੰਦਿਆਂ ਜਿਨ੍ਹਾਂ ਹੱਥਾਂ ਦਾ ਬੜਾ ਬਲ ਸੰਸਾਰ ਨੂੰ ਦਿਖਾਇਆ ਤੇ ਜਾਣ ਵੇਲੇ ਭਿਖਾਰੀ ਵਰਗੀ ਦਸ਼ਾ ਦੇ ਵਿੱਚ ਜਾਂਦੇ ਨੇ। ਇਸ ਕਰਕੇ ਮਿਥਿਆ ਨੇ ਇਹ ਹੱਥ। ਤੇ ਫਿਰ ਪਾਤਸ਼ਾਹ ਨੇ ਬਾਣੀ ਦੇ ਵਿੱਚ ਵੀ ਕਿਹਾ ਹੈ, ਵੱਢੀਐ ਹੱਥ ਦਲਾਲ ਕੇ, ਇਹੋ ਜਿਹੇ ਜਿਹੜੇ ਝੂਠ ਦੀ ਦਲਾਲਗੀ ਕਰਨ ਵਾਲੇ ਹੱਥ ਨੇ, ਇਹਨਾਂ ਨੂੰ ਵੱਢ ਦਈਏ।
ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ।
ਭਾਈ ਮਿਥਿਆ ਨੇ ਐਸੇ ਨੇਤਰ, ਮਿਥਿਆ ਨੇ ਐਸੀਆਂ ਅੱਖਾਂ ਜਿਹੜੀਆਂ ਕੀ ਵੇਖਦੀਆਂ ਨੇ ਪਰ ਤ੍ਰਿਆ। ਕਿਉਂਕਿ ਸਤਿਗੁਰੂ ਜੀ ਦਾ ਹੁਕਮ ਹੈ ਇਉਂ ਪਰ ਤ੍ਰਿਆ, ਤ੍ਰਿਆ ਦਾ ਅਰਥ ਸਾਧ ਸੰਗਤ ਇਸਤਰੀ ਹੈ। ਐਸੇ ਨੇਤਰ ਵੀ ਮਿਥਿਆ ਹਨ ਜਿਹੜੇ ਪਰਾਏ ਵਸ ਰੂਪ ਆਦਿਕ ਨੂੰ ਵੇਖ ਰਹੇ ਹਨ।
ਮਿਥਿਆ ਰਸਨਾ ਭੋਜਨ ਅਨ ਸੁਆਦ।
ਭਾਈ ਮਿਥਿਆ ਹੈ ਐਸੀ ਰਸਨਾ ਕੀ ਇਹ ਜਿਹਬਾ ਵੀ ਜਿਹੜੀ ਨਾਮ ਤੋਂ ਬਿਨਾਂ ਭੋਜਨ ਅੰਨ ਸਵਾਦ, ਸੰਸਾਰ ਦੇ ਭੋਜਨਾਂ ਦਾ ਔਰ ਅੰਨ ਦਾ ਸਵਾਦ ਲੈ ਰਹੀ ਹੈ, ਜਿਹੜਾ ਰਸ ਲੈ ਰਹੀ ਹੈ। ਨਾਮ ਤੋਂ ਬਿਨਾਂ ਇਹ ਜਿਹਬਾ ਜਿਤਨੇ ਵੀ ਭੋਜਨ ਛਕਦੀ ਹੈ ਔਰ ਉਹਨਾਂ ਭੋਜਨਾਂ ਦੇ ਵਿੱਚੋਂ, ਅੰਨ ਦੇ ਵਿੱਚੋਂ ਰਸ ਲੈ ਰਹੀ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਮਿਥਿਆ ਹੈ, ਇਹ ਝੂਠੀ ਹੈ ਐਸੀ ਰਸਨਾ। ਇਸੇ ਕਰਕੇ ਇਹ ਰਸਨਾ ਨੂੰ ਕਿਹਾ ਹੈ ਕਿ ਇਹ ਰਸਨਾ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਉਹ ਕਿਹੜੀ ਰਸਨਾ ਨੂੰ ਕਿਹਾ ਹੈ? ਸਤਿਗੁਰੂ ਕਹਿੰਦੇ ਜਿਹੜੀ ਮਿਥਿਆ ਝੂਠ ਹੈ, ਜਿਹੜੀ ਭੋਜਨ ਅਤੇ ਅੰਨ ਦੇ ਸਵਾਦ ਦੇ ਵਿੱਚ ਲੱਗੀ ਹੋਈ ਹੈ। ਤੇ ਸਾਧ ਸੰਗਤ ਭੋਜਨ ਹੁੰਦਾ ਜਿਹੜਾ ਪੱਕਿਆ ਵਾ ਹੋਵੇ, ਤੇ ਅੰਨ ਹੁੰਦਾ ਜਿਹਦੇ ਵਿੱਚ ਬਹੁਤ ਸਾਰਾ ਪਦਾਰਥ ਆ ਜਾਂਦਾ ਹੈ। ਤੇ ਸਾਡੀ ਜਿਹੜੀ ਜੇਬ ਹੈ ਪੱਕੇ ਹੋਏ ਭੋਜਨਾਂ ਦੇ ਵਿੱਚੋਂ ਵੀ ਔਰ ਦੂਸਰੇ ਅੰਨ ਦੇ ਵਿੱਚੋਂ ਵੀ ਰਸ ਲੈਂਦੀ ਹੈ। ਔਰ ਮਹਾਂਪੁਰਸ਼ਾਂ ਨੇ ਇੱਕ ਹੋਰ ਵੀ ਅਰਥ ਕੀਤਾ ਹੈ ਕਿ ਮਿਥਿਆ ਰਸਨਾ, ਐਸੀ ਰਸਨਾ ਮਿਥਿਆ ਹੈ ਜਿਹੜੀ ਭੋਜਨ ਕਿ ਜਿਹੜੇ ਸਰੀਰ ਦੀ ਪੇਟ ਦੀ ਪੂਰਤੀ ਵਾਸਤੇ ਜਿਹੜਾ ਭੋਜਨ ਪਰਮਾਤਮਾ ਨੇ ਬਣਾਇਆ ਨਾ, ਪ੍ਰਸ਼ਾਦਾ, ਆਟਾ, ਦਾਲ, ਇਹ ਭੋਜਨ ਹੈ। ਐਸੇ ਭੋਜਨਾਂ ਨੂੰ ਛੱਡ ਕੇ ਅੰਨ ਸਵਾਦ, ਅੰਨ ਦਾ ਅਰਥ ਹੁੰਦਾ ਹੋਰ, ਜਿਹੜੇ ਮਾਸ ਆਦਿਕ ਦੇ ਖਾਣਿਆਂ ਦਾ ਜਿਹੜੀ ਜਿਹਬਾ ਸਵਾਦ ਲੈ ਰਹੀ ਹੈ, ਐਸੀ ਰਸਨਾ ਜਿਹੜੀ ਹੈ ਉਹ ਮਿਥਿਆ ਹੈ, ਉਹ ਝੂਠੀ ਹੈ।
ਮਿਥਿਆ ਚਰਨ ਪਰ ਬਿਕਾਰ ਕੋ ਧਾਵਹਿ।
ਐਸੇ ਚਰਨ ਕੀ ਇਹ ਪੈਰ ਵੀ ਮਿਥਿਆ ਹਨ, ਝੂਠੇ ਨੇ ਜਿਹੜੇ ਪੈਰ ਪਰ ਬੇਕਾਰ ਕੋ ਧਾਵੈ ਹੈ। ਜਿਹੜੇ ਪਰਾਏ ਬੇਕਾਰ ਕੀਏ ਝੂਠੇ ਕਰਮਾਂ ਦੇ ਲਈ, ਬੇਕਾਰਾਂ ਦੇ ਲਈ ਧਾਵੈ ਹੈ ਕੀ ਜਿਹੜੇ ਦੌੜਦੇ ਹਨ।
ਜਿਹੜੇ ਮੰਦੇ ਪਾਸੇ ਜਾਂਦੇ ਹਨ, ਜਿਹੜੇ ਮੰਦੇ ਰਸਤਿਆਂ ਤੇ ਜਾਂਦੇ ਨੇ ਔਰ ਪਰਮੇਸ਼ਰ ਤੋਂ ਬਿਨਾਂ ਜਿਤਨੇ ਵੀ ਕਰਮ ਕਮਾਉਣ ਲਈ ਇਹ ਪੈਰ ਤੁਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਕਹਿੰਦੇ ਭਾਈ ਇਸ ਕਰਕੇ ਇਹ ਪੈਰ ਵੀ ਝੂਠੇ ਹਨ ਜਿਹੜੇ ਇਹ ਮਾੜੇ ਕੰਮਾਂ ਵਾਲੇ ਪਾਸੇ ਨੂੰ ਤੁਰਦੇ ਹਨ, ਧਾਵ ਹੈ ਕਿ ਇਹ ਦੌੜਦੇ ਹਨ।
ਮਿਥਿਆ ਮਨ ਪਰ ਲੋਭ ਲੁਭਾਵਹਿ।
ਮਿਥਿਆ ਕਹੀਏ ਭਾਈ ਝੂਠ ਹੈ ਮਨ ਪਰ। ਸਾਧ ਸੰਗਤ ਜੀ, ਮਨ ਦਾ ਅਰਥ ਹੈ ਅੰਤਸ਼ਕਰਨ, ਅੰਦਰ ਦੀ ਬਿਰਤੀ। ਐਸੀ ਬਿਰਤੀ, ਐਸਾ ਮਨ, ਐਸਾ ਅੰਤਸ਼ਕਰਨ ਝੂਠਾ ਹੈ ਜਿਹੜਾ ਕੀ ਕਰਦਾ ਹੈ? ਪਰ ਲੋਭ ਲੁਭਾਵ ਹੈ। ਜਿਹੜਾ ਪਰਾਏ ਪਦਾਰਥਾਂ ਤੇ ਮਨ ਦੇ ਵਿੱਚ ਜਿਹੜਾ ਲੋਭ ਪੈਦਾ ਹੋ ਗਿਆ ਦੂਸਰੇ ਦੀ ਵਸਤੂ ਲਈ, ਔਰ ਫਿਰ ਉਸ ਲੋਭ ਤੇ ਲੁਭਾਵ ਹੈ ਕਿ ਇਹ ਲਪਾਏਮਾਨ ਹੋਇਆ ਵਾ ਹੈ। ਲੋਭ ਔਰ ਲੁਭਾਏ ਲੁਭਾਵੇ ਦਾ ਅਰਥ ਕੀ ਹੈ? ਕਿੰਨਾ ਕੁ ਫਰਕ ਹੈ? ਜਿਵੇਂ ਅੰਧ ਅਤੇ ਅੰਧੇਰ ਦੇ ਵਿੱਚ ਫਰਕ ਹੈ, ਅੰਧਕਾਰ ਦੇ ਵਿੱਚ ਫਰਕ ਹੈ। ਅੰਧ ਨੌ ਅੰਧੇ ਦਾ ਹੈ ਜਿਹਦੇ ਨੇਤਰ ਨਹੀਂ, ਅੰਧਕਾਰ ਨੌ ਸਾਧ ਸੰਗਤ ਜੀ ਹਨੇਰੇ ਦਾ ਹੈ। ਅੰਧ ਨੌ ਜਿਹਦੇ ਨੇਤਰ ਨਹੀਂ ਤੇ ਅੰਧਕਾਰ ਹਨੇਰੇ ਦਾ। ਇਸੇ ਤਰ੍ਹਾਂ ਜਿਹੜਾ ਲੋਭ ਹੈ, ਲੋਭ ਦਾ ਅਰਥ ਹੈ ਅੰਦਰ ਦੀ ਬਿਰਤੀ, ਲੁਭਾਵ ਹੈ ਜਿਹੜੀ ਲੁਭਾਏਮਾਨ ਹੋ ਰਹੀ ਹੈ ਪਦਾਰਥਾਂ ਤੇ, ਰੂਪ ਤੇ, ਵਡਿਆਈ ਤੇ, ਜਿੱਥੇ ਵੀ ਪਰਮੇਸ਼ਰ ਤੋਂ ਨਾਮ ਤੋਂ ਬਿਨਾਂ ਇਹ ਬਿਰਤੀ ਜਿਤਨੇ ਵੀ ਕਰਮ ਕਮਾ ਰਹੀ ਹੈ ਪਰਾਏ ਪਾਸੇ ਜਾ ਕੇ, ਤੇ ਹਜ਼ੂਰ ਪਾਤਸ਼ਾਹ ਕਹਿੰਦੇ ਭਾਈ ਇਹ ਮਿਥਿਆ ਹੈ ਐਸਾ ਮਨ, ਐਸਾ ਅੰਤਸ਼ਕਰਨ।
ਮਿਥਿਆ ਤਨ ਨਹੀਂ ਪਰ ਉਪਕਾਰਾ।
ਮਿਥਿਆ ਹੈ ਐਸਾ ਤਨ ਕਹੀਏ ਸਰੀਰ, ਜਿਸ ਸਰੀਰ ਨੇ ਭਾਈ ਕਦੇ ਪਰ ਉਪਕਾਰ ਨਹੀਂ ਕੀਤਾ, ਜਿਸ ਸਰੀਰ ਨੇ ਕਦੇ ਕਿਸੇ ਦਾ ਭਲਾ ਨਹੀਂ ਕੀਤਾ, ਜਿਸ ਸਰੀਰ ਨੇ ਕਦੇ ਕਿਸੇ ਤੇ, ਕਿਸੇ ਗਰੀਬ ਤੇ, ਕਿਸੇ ਲੋੜਵੰਦ ਦੀ ਮਦਦ ਨਹੀਂ ਕੀਤੀ, ਐਸਾ ਸਰੀਰ ਵੀ ਸਤਿਗੁਰੂ ਪਾਤਸ਼ਾਹ ਕਹਿੰਦੇ ਝੂਠਾ ਹੈ, ਮਿਥਿਆ ਹੈ। ਸੋ ਇਸ ਕਰਕੇ ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਜੋ ਪਰ ਉਪਕਾਰ ਹੈ, ਇਹਨੂੰ ਸਾਧ ਸੰਗਤ ਬਹੁਤ ਵੱਡਾ ਅਸਥਾਨ ਦਿੱਤਾ ਹੈ। ਤੀਸਰੇ ਪਾਤਸ਼ਾਹ ਮਹਾਰਾਜ ਗੁਰਸਿੱਖਾਂ ਨੂੰ ਕਹਿੰਦੇ ਨੇ, ਗੁਰਸਿੱਖੋ ਪਰ ਉਪਕਾਰ ਕਰੋ।
ਕਹਿੰਦੇ ਮਹਾਰਾਜ ਕਿਵੇਂ ਕਰੀਏ? ਕਹਿੰਦੇ ਮਨ ਕਰਕੇ ਕਰੋ, ਬਾਣੀ ਕਰਕੇ ਕਰੋ, ਸਰੀਰ ਕਰਕੇ ਕਰੋ। ਸਤਿਗੁਰੂ ਕਹਿੰਦੇ ਸਭ ਤੋਂ ਪਹਿਲਾਂ ਪਰਉਪਕਾਰ ਕਰਨਾ ਚਾਹੀਦਾ ਹੈ। ਜੇ ਸਾਡੇ ਕੋਲ ਪਰਮਾਤਮਾ ਨੇ ਮੈਕੀ ਪਦਾਰਥੀ ਸ਼ਕਤੀ ਦਿੱਤੀ ਹੈ ਤਾਂ ਜਿੱਥੇ ਵੀ ਕੋਈ ਭੁੱਖਾ, ਲੋੜਵੰਦ, ਕੋਈ ਦਰਦਮੰਦ, ਕੋਈ ਗਰੀਬ, ਕੋਈ ਮਰੀਜ਼, ਕੋਈ ਇਲਾਜ ਤੋਂ ਹੀਣਾ, ਕੋਈ ਭੁੱਖ ਤੋਂ ਹੀਣਾ, ਐਸਾ ਵੀ ਸਾਨੂੰ ਕੋਈ ਦਿਸਦਾ ਹੈ ਤਾਂ ਭਾਈ ਮਨੁੱਖ ਉਹਦੇ ਤੇ ਯਤਨ ਕਰੇ, ਆਪਣੀ ਵਿੱਤ ਦੇ ਅਨੁਸਾਰ ਉਹਦਾ ਭਲਾ ਕਰੇ, ਇਹ ਪਰਉਪਕਾਰ ਹੈ। ਕਿਸੇ ਭੁੱਖੇ ਨੂੰ ਅੰਨ ਦੇ ਦੇਣਾ ਤੇ ਕਿਸੇ ਤਨ ਤੋਂ ਨਗਨ ਦਾ ਤਨ ਢੱਕ ਦੇਣਾ, ਇਹ ਪਰਉਪਕਾਰ ਹੈ। ਕਿਸੇ ਬਿਮਾਰ ਦਾ ਇਲਾਜ ਕਰ ਦੇਣਾ, ਕਰਵਾ ਦੇਣਾ, ਇਹ ਪਰਉਪਕਾਰ ਹੈ। ਐਸਾ ਪਰਉਪਕਾਰ ਭਾਈ ਸਰੀਰ ਕਰਕੇ ਹੋ ਸਕਦਾ ਹੈ। ਤੇ ਕਹਿਣ ਲੱਗੇ ਮਹਾਰਾਜ ਜੇ ਇਹ ਸਮਰੱਥਾ ਨਾ ਹੋਵੇ, ਕਿਉਂਕਿ ਇਹ ਪਰਉਪਕਾਰ ਤਾਂ ਮਾਇਆ ਨਾਲ ਹੋ ਸਕਦੇ ਨੇ, ਤੇ ਮਾਇਆ ਜੋਗੀ ਸਮਰੱਥਾ ਨਾ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਫਿਰ ਭਾਈ ਬਾਣੀ ਨਾਲ ਕਰ ਦੇਵੇ ਪਰਉਪਕਾਰ, ਭਾਵ ਆਪਣੇ ਬੋਲ ਨਾਲ ਕਰ ਦੇਵੇ, ਕਿਸੇ ਤੋਂ ਕਹਿ ਕੇ ਕਰਵਾ ਦੇਵੇ, ਇਹਦਾ ਵੀ ਉਨਾ ਹੀ ਫਲ ਹੈ ਜਿੰਨਾ ਸਾਧ ਸੰਗਤ ਆਪ ਕੋਲੋਂ ਕਰਨ ਦਾ ਫਲ ਹੈ। ਜੇ ਸਿੱਖ ਕੋਲ ਆਪਣੀ ਸਮਰੱਥਾ ਨਹੀਂ ਤਾਂ ਤੀਸਰੇ ਪਾਤਸ਼ਾਹ ਕਹਿੰਦੇ ਭਾਈ ਕਿਸੇ ਨੂੰ ਪ੍ਰੇਰ ਕੇ ਕਰਾ ਦੇਵੇ, ਇਹ ਬਾਣੀ ਨਾਲ ਬੋਲ ਕੇ ਕਰਾ ਦੇਵੇ। ਕਹਿੰਦੇ ਮਹਾਰਾਜ ਜੇ ਇਹ ਵੀ ਸਮਰੱਥਾ ਨਾ ਹੋਵੇ ਤੇ ਸੱਚੇ ਪਾਤਸ਼ਾਹ ਕਹਿੰਦੇ ਫਿਰ ਕਿਸੇ ਦਾ ਦਰਦ ਵੇਖ ਕੇ ਨਾ ਮਨ ਦੇ ਅੰਦਰ ਉਸ ਦਰਦ ਦਾ ਅਹਿਸਾਸ ਕਰ ਲਵੇ, ਅੰਦਰ ਅਹਿਸਾਸ ਕਰ ਲਵੇ, ਉਹਦੇ ਤੇ ਦਇਆ ਕਰ ਲਵੇ, ਇਹ ਵੀ ਪਰਉਪਕਾਰ ਹੈ। ਐਸਾ ਤਨ ਮਿਥਿਆ ਹੈ, ਝੂਠਾ ਹੈ, ਜਿਹਦੇ ਨਾ ਕਦੇ ਮਨ ਵਿੱਚ, ਨਾ ਕਦੇ ਸਰੀਰ ਵਿੱਚ ਤੇ ਨਾ ਕਦੇ ਬੋਲ ਦੇ ਵਿੱਚ ਪਰ ਉਪਕਾਰ ਨੇ ਕਦੇ ਜਨਮ ਨਹੀਂ ਲਿਆ। ਸਾਧ ਸੰਗਤ ਜੀ, ਉਪਕਾਰ ਦਾ ਅਰਥ ਹੁੰਦਾ ਭਲਾਈ ਤੇ ਪਰ ਦਾ ਅਰਥ ਹੁੰਦਾ ਵਿਸ਼ੇਸ਼ ਕਰਕੇ। ਪਰ ਉਪਕਾਰ ਉਸ ਨੂੰ ਕਿਹਾ ਜਾਂਦਾ ਹੈ ਜਿੱਥੇ ਇਹ ਨਹੀਂ ਵੇਖਿਆ ਜਾਂਦਾ ਕਿ ਜਿਹਦਾ ਮੈਂ ਭਲਾ ਕਰ ਰਿਹਾ ਇਹ ਮੇਰਾ ਮਿੱਤਰ ਹੈ ਜਾਂ ਦੁਸ਼ਮਣ ਹੈ। ਉਪਕਾਰ ਕਿਸੇ ਤੇ ਵੀ ਹੋ ਸਕਦਾ ਹੈ ਤੇ ਜਿਹੜਾ ਪਰਉਪਕਾਰ ਹੈ, ਨਾ ਵਡਿਆਈ ਦੀ ਲਾਲਸਾ, ਨਾ ਇਹ ਦੇਖ ਕੇ ਕਿ ਇਹ ਤੋਂ ਮੈਨੂੰ ਕੋਈ ਲਾਭ ਮਿਲੇਗਾ, ਬਿਲਕੁਲ ਨਿਰਸਵਾਰਥ ਹੋ ਕੇ ਜਦੋਂ ਕੋਈ ਕਿਸੇ ਦਾ ਭਲਾ ਕਰਦਾ, ਇਹਨੂੰ ਪਰਉਪਕਾਰ ਕਿਹਾ ਜਾਂਦਾ ਹੈ। ਅੱਜ ਵੀ ਮਨੁੱਖ ਕਰਦਾ ਹੈ, ਅੱਜ ਵੀ ਦਿਖਾਉਂਦਾ ਕਿ ਮਰ ਪਰਉਪਕਾਰ ਕਰ ਰਹੇ ਹਾਂ, ਪਰ ਉਹਦੇ ਪਿੱਛੇ ਬਹੁਤ ਵੱਡੇ ਵੱਡੇ ਸਵਾਰਥ ਲੁਕੇ ਹੋਏ ਨੇ। ਕਿਤੇ ਬਹੁਤੇ ਰਾਜਸੀ ਬਿਰਤੀ ਦੇ ਸਵਾਰਥ ਜੁੜੇ ਹੋਏ ਨੇ। ਛੋਟੇ ਤੋਂ ਛੋਟੇ ਪੱਧਰ ਦੇ ਅੰਦਰ ਰਾਜਸੀ ਬਿਰਤੀ ਦਾ ਪ੍ਰਭਾਵ ਅੱਜ ਮਨੁੱਖ ਦੇ ਉੱਤੇ ਸਵਾਰ ਹੈ। ਸਵਾਰਥ ਤੋਂ ਰਹਿਤ ਹੋ ਕਰਕੇ ਕਿਸੇ ਦੇ ਉੱਤੇ ਭਲਾ ਕਰਨਾ ਹੈ ਭਾਈ, ਇਹੀ ਸਭ ਤੋਂ ਵੱਡਾ ਕਰਮ ਹੈ। ਤੋਂ ਬਿਨਾਂ ਜਿਹੜਾ ਇਹ ਸਰੀਰ ਹੈ, ਤਨ ਨਹੀਂ ਪਰਉਪਕਾਰਾ, ਜਿਸ ਸਰੀਰ ਨੇ ਕਦੇ ਪਰਉਪਕਾਰ ਨਹੀਂ ਕੀਤਾ ਉਹ ਮਿਥਿਆ ਹੈ।
ਮਿਥਿਆ ਬਾਸ ਲੇਤ ਬੇਕਾਰਾ।
ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਬਾਸਨੋ ਸਾਧ ਸੰਗਤ ਬਾਸ਼ਨਾ ਦਾ ਹੁੰਦਾ ਹੈ, ਸੁਗੰਧੀ ਦਾ ਹੁੰਦਾ ਹੈ। ਲੇਤ ਬੇਕਾਰਾ, ਅਨਕ ਪ੍ਰਕਾਰ ਦੀਆਂ ਸੁਗੰਧੀਆਂ ਆਪਣੇ ਸਰੀਰ ਨੂੰ ਮਨੁੱਖ ਲਾਉਂਦਾ ਹੈ ਤੇ ਨਾਮ ਤੋਂ ਬਿਨਾਂ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਸੁਗੰਧੀ ਹੈ ਇਹ ਭਾਈ ਸਿਰਫ ਤੇ ਸਿਰਫ ਵਿਕਾਰਾਂ ਨੂੰ ਜਨਮ ਦਿੰਦੀ ਹੈ। ਇਸ ਕਰਕੇ ਐਸੀਆਂ ਸੁਗੰਧੀਆਂ ਵੀ ਮਿਥਿਆ ਕੀ ਇਹ ਨਾਸਵੰਤ ਹਨ, ਝੂਠੀਆਂ ਹਨ, ਜਿਹੜੀਆਂ ਵਿਕਾਰਾਂ ਨੂੰ ਪੈਦਾ ਕਰਦੀਆਂ ਹਨ।
ਬਿਨ ਬੂਝੇ ਮਿਥਿਆ ਸਭ ਭਏ।
ਪਰਮਾਤਮਾ ਵਾਹਿਗੁਰੂ ਨੂੰ ਬੁੱਝੇ ਤੋਂ ਬਿਨਾਂ, ਜਾਣੇ ਤੋਂ ਬਿਨਾਂ ਮਿਥਿਆ ਸਭ ਭਏ, ਆ ਸੰਸਾਰ ਸਾਰਾ ਹੀ ਭਾਈ ਝੂਠਾ ਹੈ, ਮਿਥਿਆ ਹੈ। ਇਸੇ ਕਰਕੇ ਇਸ ਸੰਸਾਰ ਨੂੰ ਮਿਥਿਆ ਵੀ ਕਿਹਾ ਹੈ, ਇਹ ਸੰਸਾਰ ਨੂੰ ਸੱਤ ਵੀ ਕਿਹਾ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿਹਨਾਂ ਲਈ ਹੈ? ਜਿਨ੍ਹਾਂ ਲਈ ਪਰਮਾਤਮਾ ਦੀ ਯਾਦ ਹੈ, ਉਹਨਾਂ ਲਈ ਸੰਸਾਰ ਸੱਚਾ ਹੈ। ਤੇ ਜਿਨ੍ਹਾਂ ਨੂੰ ਪਰਮਾਤਮਾ ਭੁੱਲ ਗਿਆ ਤੇ ਉਹਨਾਂ ਲਈ ਪਾਤਸ਼ਾਹ ਨੇ ਕਿਹਾ ਹੈ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਕੁਝ ਵੀ ਦਿਸ ਰਿਹਾ ਹੈ ਇਹ ਸਭ ਕੁਝ ਮਿਥਿਆ ਹੈ, ਨਾਸਵੰਤ ਹੈ। ਬਿਨਾਂ ਬੁੱਝਿਆਂ ਤੋਂ, ਬਿਨਾਂ ਜਾਣਿਆਂ ਤੋਂ, ਪਰਮੇਸ਼ਰ ਦੀ ਮਰਜ਼ਾਦਾ ਨੂੰ ਜਾਣੇ ਤੋਂ ਬਿਨਾਂ, ਪਰਮੇਸ਼ਰ ਦੀ ਸ਼ਕਤੀ ਨੂੰ ਜਾਣੇ ਤੋਂ ਬਿਨਾਂ ਤੇ ਪਰਮੇਸ਼ਰ ਨੂੰ ਉਹਦੇ ਪਰ ਉਪਕਾਰਾਂ ਨੂੰ ਜਾਣੇ ਤੋਂ ਬਿਨਾਂ ਜੋ ਕੁਝ ਵੀ ਸੰਸਾਰ ਦੇ ਵਿੱਚ ਦਿਸ ਰਿਹਾ ਹੈ ਇਹ ਸਭ ਮਿਥਿਆ ਹੈ, ਇਹ ਝੂਠ ਹੈ।
ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਤੇ ਕਹਿੰਦੇ ਮਹਾਰਾਜ ਫਿਰ ਦੇਹੀ ਸਫਲੀ ਕਿਹੜੀ ਹੈ? ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਪਦ ਦੇ ਅਖੀਰ ਦੇ ਵਿੱਚ ਕਹਿੰਦੇ ਨੇ, ਗੁਰੂ ਨਾਨਕ ਦੇ ਪੰਜਵੇਂ ਸਰੂਪ ਪੰਚਮ ਪਾਤਸ਼ਾਹ ਹਰ ਹਰ ਨਾਮ ਲਏ।
ਭਾਈ ਜਿਹੜੀ ਦੇਹੀ, ਜਿਹੜਾ ਸਰੀਰ, ਦੋ ਵਾਰੀ ਹਰ ਹਰ ਸ਼ਬਦ ਆਇਆ ਹੈ, ਭਾਵ ਸਵਾਸ ਅਤੇ ਗਰਾਸ ਵਿੱਚ ਹਰ ਕੀਏ ਜੋ ਹਰੀ ਵਾਹਿਗੁਰੂ ਪਰਮੇਸ਼ਰ ਹੈ, ਹਰ ਕੀ ਜੋ ਸੰਸਾਰ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ, ਜਿਨ੍ਹਾਂ ਜਿਨ੍ਹਾਂ ਨੇ ਭਾਈ ਉਸ ਪਰਮੇਸ਼ਰ ਦਾ ਨਾਮ ਲਿਆ, ਉਹਨੂੰ ਜਪਿਆ, ਤੇ ਸਤਿਗੁਰੂ ਕਹਿੰਦੇ ਸਫਲ ਦੇਹ, ਉਹ ਦੇਹੀ ਸਫਲੀ ਹੈ, ਉਹ ਸਹਿਤ ਫਲ ਹੈ। ਸਫਲ ਦਾ ਅਰਥ ਹੁੰਦਾ ਫਲ ਦੇ ਸਹਿਤ। ਇਸ ਕਰਕੇ ਉਹ ਦੇਹੀ ਹਮੇਸ਼ਾ ਸਫਲੀ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਾਮ ਦੀ ਵਡਿਆਈ ਨੂੰ ਇਤਨਾ ਉੱਚਾ ਦਰਸਾਉਂਦਿਆਂ ਸੰਸਾਰ ਅਤੇ ਇਸ ਦੇਹੀ ਨੂੰ ਮਿਥਿਆ ਸਿੱਧ ਕੀਤਾ ਹੈ।